ਲਾਈਟਾਂ ਵੀ ਬੰਦ ਕਰ ਲਈਆਂ ਗਈਆਂ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਹਿਮਾਚਲ ਤੋਂ। ਹਿਮਾਚਲ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਦੇ ਜੱਦੀ ਘਰ ਦੇ ਨੇੜੇ ਡਰੋਨ ਦੇਖੇ ਗਏ ਨੇ। 4 ਦੇ ਕਰੀਬ ਦੱਸਿਆ ਜਾ ਰਿਹਾ ਕਿ ਡਰੋਨ ਦੇਖੇ ਗਏ ਨੇ। ਤਾਂ ਇੱਥੇ ਨਦੋਨ ਇਲਾਕਾ ਪੈਂਦਾ ਹੈ, ਨਦੋਨ ਇਲਾਕੇ ਦੇ ਵਿੱਚ ਲੋਕਾਂ ਨੇ ਡਰੋਨ ਦੇਖੇ ਨੇ। ਤਾਂ ਇਸ ਦੀ ਜਿਵੇਂ ਹੀ ਡਰੋਨ ਦੇਖੇ ਜਾਂਦੇ ਨੇ, ਸ਼ੱਕੀ ਡਰੋਨ ਦੇਖਣ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਤਾਂ ਜਿਹੜੇ ਸਥਾਨਕ ਲੋਕ ਸੀਗੇ ਤੇ ਪੰਚਾਇਤ ਮੈਂਬਰ ਸੀਗੇ, ਇਸ ਦੀ ਸੂਚਨਾ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ। ਤਾਂ ਪੁਲਿਸ ਟੀਮਾਂ ਇੱਥੇ ਮੌਕੇ ਦੇ ਉੱਤੇ ਰਵਾਨਾ ਹੋ ਚੁੱਕੀਆਂ ਨੇ। ਤਾਂ ਦੱਸਿਆ ਜਾ ਰਿਹਾ ਕਿ ਅਸਮਾਨ ਦੇ ਵਿੱਚ 4 ਡਰੋਨ ਉੱਡਦੇ ਦਿਖਾਈ ਦਿੱਤੇ ਨੇ। ਤਾਂ ਜਿਸ ਥਾਂ ਤੇ ਇਹ ਡਰੋਨ ਦਿਖਾਈ ਦਿੱਤੇ ਨੇ, ਉੱਥੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦਾ ਜੱਦੀ ਘਰ ਹੈ। ਤਾਂ ਜੱਦੀ ਘਰ ਤੋਂ ਬੇਹੱਦ ਨੇੜੇ ਡਰੋਨ ਉੱਡਦਾ ਹੋਇਆ ਨਜ਼ਰ ਆਇਆ ਹੈ। ਇਸੇ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਬਜ਼ੁਰਗ ਮਾਤਾ ਸਮੇਤ ਪਰਿਵਾਰਕ ਮੈਂਬਰ ਰਹਿ ਰਹੇ ਨੇ। ਤਾਂ ਜਿਵੇਂ ਹੀ ਲੋਕਾਂ ਨੇ ਇੱਥੇ ਡਰੋਨ ਦੇਖੇ, ਸ਼ੱਕੀ ਡਰੋਨ ਦੇਖੇ ਜਾਂਦੇ ਨੇ, ਉਸ ਤੋਂ ਬਾਅਦ ਘਰਾਂ ਦੀਆਂ ਲਾਈਟਾਂ ਨੂੰ ਤੁਰੰਤ ਬੰਦ ਕਰ ਦਿੱਤਾ ਸੀਗਾ। ਤਾਂ ਜਿਹੜੇ ਸਥਾਨਕ ਲੋਕ ਨੇ, ਜਿਹੜੇ ਪੰਚਾਇਤ ਮੈਂਬਰ ਨੇ, ਉਹਨਾਂ ਨੇ ਦੱਸਿਆ ਕਿ ਪਹਿਲਾਂ ਇਹ ਡਰੋਨ ਸੇਰਾ ਪਿੰਡ ਦੇ ਉੱਤੇ ਉੱਡਦਾ ਹੋਇਆ ਦਿਖਾਈ ਦਿੱਤਾ। ਤਾਂ ਇੱਕ ਡਰੋਨ ਜਿਹੜਾ ਸੀਗਾ ਗੋਣਾ ਵਾਲੇ ਪਾਸੇ ਨੂੰ ਚਲ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਤੀਸਰਾ ਡਰੋਨ ਸੀਗਾ ਕੋਲਾ ਪਿੰਡ ਦੀ ਵੱਲ ਨੂੰ ਬੜੀ ਤੇਜ਼ੀ ਦੇ ਨਾਲ ਗਿਆ। ਤਾਂ ਸਥਾਨਕ ਲੋਕਾਂ ਦੇ ਮੁਤਾਬਕ ਇੱਕ ਜਿਹੜਾ ਡਰੋਨ ਸੀਗਾ ਉਹ ਕ੍ਰੈਸ਼ ਹੋ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਅਜੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਤਾਂ ਜਿਵੇਂ ਹੀ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ, ਡਰੋਨ ਦੇਖੇ ਜਾਣ ਦੀ, ਸ਼ੱਕੀ ਡਰੋਨ ਦੇਖੇ ਜਾਣ ਦੀ ਸੂਚਨਾ ਮਿਲਦੀ ਹੈ, ਤਾਂ ਪੁਲਿਸ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ, ਟੀਮਾਂ ਪਹੁੰਚ ਜਾਂਦੀਆਂ ਨੇ, ਜਿੱਥੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਵਾਕਈ ਡਰੋਨ ਸੀਗੇ, ਕਿਉਂਕਿ ਸ਼ੱਕੀ ਡਰੋਨ ਲੋਕ ਦੇਖਦੇ ਨੇ ਤਾਂ ਉਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ, ਤਾਂ ਲੋਕ ਘਰਾਂ ਦੀਆਂ ਲਾਈਟਾਂ ਵੀ ਬੰਦ ਕਰ ਦਿੰਦੇ ਨੇ। ਤਾਂ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਹਿਮਾਚਲ ਪ੍ਰਦੇਸ਼ ਤੋਂ, ਜਿੱਥੇ ਹਿਮਾਚਲ ਦੇ CM ਦੇ ਜੱਦੀ ਘਰ ਦੇ ਨੇੜੇ ਡਰੋਨ ਉੱਡਦੇ ਦਿਖਾਈ ਦਿੱਤੇ ਨੇ। 4 ਦੇ ਕਰੀਬ ਡਰੋਨ, ਦੱਸਿਆ ਜਾ ਰਿਹਾ ਕਿ 4 ਦੇ ਕਰੀਬ ਡਰੋਨ ਸੀਗੇ ਜਿਹੜੇ ਦਿਖਾਈ ਦਿੱਤੇ ਨੇ। CM ਦਾ ਇੱਥੇ ਘਰ ਹੈ, ਤਾਂ ਉੱਥੇ ਬਜ਼ੁਰਗ ਉਹਨਾਂ ਦੇ ਮਾਤਾ ਤੇ ਪਰਿਵਾਰਕ ਮੈਂਬਰ ਰਹਿੰਦੇ ਨੇ। ਦੱਸ ਦਈਏ ਕਿ ਨਦੋਨ ਦਾ ਇਲਾਕਾ, ਉੱਥੇ ਡਰੋਨ ਦੇਖੇ ਗਏ। 7 ਤੋਂ 9 ਵਜੇ ਦੇ ਵਿੱਚ ਵਿੱਚ ਇੱਥੇ ਬਲੈਕ ਆਊਟ ਕਰ ਦਿੱਤਾ ਗਿਆ ਸੀਗਾ। ਲੋਕਾਂ ਨੇ ਵੀ ਲਾਈਟਾਂ ਬੰਦ ਕਰ ਦਿੱਤੀਆਂ ਸੀਗੀਆਂ ਆਪਣੇ ਘਰਾਂ ਦੀਆਂ। ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਲਾਈਟਾਂ ਬੰਦ ਕਰਨ ਦੇ ਲਈ ਕਿਹਾ ਗਿਆ ਸੀਗਾ। ਤਾਂ ਲਾਈਟਾਂ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਨੇ ਖੁਦ ਹੀ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ। ਤਾਂ ਜਿਹੜੀਆਂ ਪੁਲਿਸ ਟੀਮਾਂ ਸੀਗੀਆਂ ਉਹ ਵੀ ਮੌਕੇ ਦੇ ਉੱਤੇ ਪਹੁੰਚ ਚੁੱਕੀਆਂ ਨੇ। ਪੂਰੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਵਾਕਈ ਡਰੋਨ ਹੈ, ਸ਼ੱਕੀ ਡਰੋਨ ਦੇਖੇ ਗਏ ਨੇ। ਤਾਂ ਇਸੇ ਖਬਰ ਤੇ ਵਧੇਰੇ ਜਾਣਕਾਰੀ ਲਈ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਆ। ਜੀ ਸੰਜੀਵ ਜੀ, ਡਰੋਨ ਦੇਖੇ ਗਏ ਨੇ, CM Sukhu ਦਾ ਘਰ ਹੈ, ਤਾਂ ਉਹਦੇ ਨੇੜੇ ਨਦੋਨ ਦਾ ਇਲਾਕਾ, ਉਸ ਦੇ ਨੇੜੇ ਡਰੋਨ ਦੇਖੇ ਗਏ ਨੇ, ਕੀ ਹੈ ਪੂਰੀ ਜਾਣਕਾਰੀ?
ਜੀ ਦੇਖੋ ਨਵਜੋਤ, ਇਹ ਕੋਈ 9 ਵਜੇ ਦੇ ਆਸੇ-ਪਾਸੇ ਕੁਝ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ, ਉਹਨਾਂ ਨੇ ਵੀਡੀਓ ਵੀ ਬਣਾ ਕੇ ਭੇਜਿਆ ਕਿ ਕੁਝ ਡਰੋਨ ਦੇਖੇ ਗਏ ਹੈ, ਕੁਝ ਸੰਦਿਗਧ ਲਾਈਟਾਂ ਜਿਹੜੀਆਂ ਹੈਗੀਆਂ ਅਸਮਾਨ ਦੇ ਵਿੱਚ ਜਾ ਰਹੀਆਂ ਉਸ ਪਿੰਡ ਦੇ ਉੱਤੇ, ਜਿਹੜਾ ਉਹਨਾਂ ਦਾ ਜੱਦੀ ਪਿੰਡ ਹੈਗਾ CM Sukhu ਦਾ, ਭਬੜਾ ਪਿੰਡ ਦਾ ਨਾਂ ਹੈਗਾ, ਸੇਰਾ ਦਾ ਇਲਾਕਾ ਇਹਨੂੰ ਕਹਿੰਦੇ, ਸੇਰਾ ਇਲਾਕੇ ਦਾ ਪੂਰਾ ਨਾਂ ਹੈਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਨਾਲ ਦੀ ਪੰਚਾਇਤ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਦੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਸ ਤੋਂ ਬਾਅਦ ਇਹ ਸਾਰੀ ਹਲਚਲ ਜਿਹੜੀ ਹੈਗੀ ਸ਼ੁਰੂ ਹੋਈ ਹੈ। ਐਸਪੀ ਹਮੀਰਪੁਰ ਭਗਤ ਸਿੰਘ ਠਾਕੁਰ ਦੇ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਸਾਡੀ ਡੀਐਸਪੀ ਦੀ ਟੀਮ ਜਿਹੜੀ ਪੂਰੀ ਹੈਗੀ ਉਹ ਮੌਕੇ ਤੇ ਹੈਗੀ ਹੈ, ਉਹ ਤਸਵੀਰਾਂ ਵੀ ਸਾਡੇ ਕੋਲ ਆ ਗਈਆਂ, ਥੋੜੀ ਦੇਰ ਚ ਸਾਡੇ ਪੇਜ ਤੇ ਵੀ ਆ ਜਾਣਗੀਆਂ ਤੇ ਉਹ ਟੀਮ ਜਿਹੜੀ ਹੈ ਕਿ ਜਾਂਚ ਕਰੀ ਹੈ, ਪਰ ਹਾਲੇ ਇਹ ਕਨਫਰਮ ਨਹੀਂ ਕੀਤਾ ਪੁਲਿਸ ਨੇ ਕਿ ਕੋਈ ਡਰੋਨ ਸੀ ਕਿ ਬੈਲੂਨ ਸੀ ਕਿ ਕੀ ਹੈ, ਕਿ ਕਿਸੇ ਨੇ ਸ਼ਰਾਰਤ ਕੀਤੀ ਹੈ, ਕਿਉਂਕਿ ਅੱਜਕੱਲ ਵਿਆਹ ਸ਼ਾਦੀਆਂ ਦਾ ਵੀ ਜ਼ੋਰ ਹੈਗਾ, ਉੱਧਰ ਨੂੰ ਫੰਕਸ਼ਨ ਹੋ ਰਹੇ ਤੇ ਉਹਨਾਂ ਨੇ ਡਰੋਨ ਉਡਾਇਆ। ਪਰ ਹੜਕੰਪ ਜ਼ਰੂਰ ਮਚਿਆ ਹੋਇਆ ਕਿਉਂਕਿ ਇਹਨੂੰ ਮਤਲਬ ਲਾਈਟਲੀ ਨਹੀਂ ਲਿੱਤਾ ਜਾ ਰਿਹਾ ਤੇ ਜਿੱਦਾਂ ਦੀ ਪਿਛਲੇ 3-4 ਦਿਨਾਂ ਦੀ ਜਿਹੜੀ ਘਟਨਾ ਵਾਪਰੀ ਉਹਨੂੰ ਲੈ ਕੇ, ਕਿਉਂਕਿ CM ਦਾ ਘਰ ਉੱਥੇ ਹੈਗਾ ਤੇ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਪੁਲਿਸ ਵੀ ਜਿਹੜੀ ਹੈਗੀ ਹੈ ਹੁਣ ਔਨ the ਟੋਜ਼ ਹੈਗੀ ਹੈ। ਤੇ ਇਹ ਫਿਲਹਾਲ ਦੀ ਸੂਚਨਾ ਹੈਗੀ ਕਿ ਕਨਫਰਮ ਨਹੀਂ ਹੈਗਾ, ਲੇਕਿਨ ਇਹ ਕਨਫਰਮ ਹੈਗਾ ਕਿ ਪੁਲਿਸ ਨੂੰ ਸੂਚਨਾ ਹੋਈ ਹੈ, ਪੁਲਿਸ ਨੇ ਆਫੀਸ਼ੀਅਲੀ ਇਹ ਕਨਫਰਮ ਕੀਤਾ ਹੈ ਕਿ ਸਾਡੀ ਸੀਆਈਡੀ ਦੀ ਟੀਮ ਵੀ ਉੱਥੇ ਗਈ ਹੈ ਤੇ ਸਾਡੀ ਜਿਹੜੀ ਦੂਜੀ ਟੀਮ ਹੈ ਉਹ ਵੀ ਚੈੱਕ ਕਰਨ ਗਈ ਹੈ ਉੱਥੇ ਤੇ ਲੋਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿੱਥੇ ਕੋਈ ਡਰੋਨ ਗਿਰਿਆ ਕਿ ਨਹੀਂ ਗਿਰਿਆ, ਜੇ ਨਹੀਂ ਵੀ ਗਿਰਿਆ ਕਿਸੇ ਨੇ ਦੇਖਿਆ ਤੇ ਕਿਸ ਨੇ ਦੇਖਿਆ, ਔਰ ਇਹ ਅਫਵਾਹ ਹੈਗੀ ਹੈ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ, ਇਹ ਪਤਾ ਲਗਾਇਆ ਜਾ ਰਿਹਾ ਜੀ।
ਜੀ, ਇਸ ਦੀ ਜਾਂਚ ਤਾਂ ਕੀਤੀ ਜਾ ਰਹੀ ਹੈ। ਸੰਜੀਵ ਜੀ, ਜਿਵੇਂ ਦੱਸਿਆ ਜਾ ਰਿਹਾ ਕਿ 4 ਦੇ ਕਰੀਬ ਸ਼ੱਕੀ ਡਰੋਨ ਸੀਗੇ, ਜਿਨ੍ਹਾਂ ਦੇ ਵਿੱਚੋਂ ਪਿੰਡ ਵਾਲੇ ਦੱਸਦੇ ਨੇ ਕਿ ਇੱਕ ਕ੍ਰੈਸ਼ ਵੀ ਹੋ ਗਿਆ, ਤਾਂ ਕੋਈ ਜਾਣਕਾਰੀ ਇਸ ਦੇ ਰਿਗਾਰਡਿੰਗ ਤੁਹਾਡੇ ਕੋਲ ਹੋਵੇ? ਔਰ
ਨਹੀਂ ਦੇਖੋ ਜੀ, ਜਿਹੜੇ ਬਾਰੇ ਕ੍ਰੈਸ਼ ਹੋ ਗਿਆ ਕਹਿ ਰਿਹਾ ਜਾ ਰਿਹਾ ਨਾ ਜੀ ਕਿ ਉਹਨੂੰ ਲੱਭਣ ਦੇ ਲਈ ਟੀਮ ਜਿਹੜੀ ਹੈਗੀ ਗਰਾਊਂਡ ਤੇ ਮਿਹਨਤ ਕਰ ਰਹੀ ਹੈ। ਉਹ ਇਲਾਕਾ ਆਸ-ਪਾਸ ਜੰਗਲ ਵਾਲਾ ਹੈਗਾ, ਮਤਲਬ ਜ਼ਿਆਦਾ ਕੋਈ ਏਰੀਆ ਪਲੇਨ ਨਹੀਂ ਹੈਗਾ, ਤੁਸੀਂ ਸਮਝ ਸਕਦੇ ਹੋ। ਤੇ ਉਹ ਉਹਨਾਂ ਕਦੋਂ ਉਹਨਾਂ ਨੂੰ ਮਿਲਦਾ ਕਦੋਂ ਨਹੀਂ, ਹਾਲੇ ਤੱਕ ਮਿਲਿਆ ਨਹੀਂ, ਸਾਡੇ ਕੋਲ ਸੂਚਨਾ ਨਹੀਂ ਹੈਗੀ ਕਿ ਮਿਲਿਆ, ਪੁਲਿਸ ਨਾਲ ਗੱਲ ਹੋਈ ਸੀ। ਪਰ ਇਹੀ ਹੈ ਕਿ ਉਹ ਜਦੋਂ ਤੱਕ ਉਹਨੂੰ ਰਿਟਰੀਵ ਨਹੀਂ ਕਰਦੇ, ਰਿਕਵਰ ਨਹੀਂ ਕਰਦੇ, ਮੈਨੂੰ ਲੱਗਦਾ ਕਿ ਉਹ ਫਾਈਨਲ ਵਰਜ਼ਨ ਉਹ ਵੀ ਨਹੀਂ ਦੇਣਗੇ ਕਿ ਕੀ ਹੈ ਕੀ ਨਹੀਂ ਹੈ। ਪਰ ਫਿਲਹਾਲ ਜਿਹੜਾ ਹੈਗਾ ਹੁਣ ਉੱਥੇ ਤਲਾਸ਼ੀ ਅਭਿਆਨ ਆਸੇ ਪਾਸੇ ਚੱਲਿਆ ਹੋਇਆ ਜੀ। ਤੇ ਫੋਟੋਆਂ ਬਿਲਕੁਲ ਤੁਸੀਂ ਠੀਕ ਕਹਿ ਰਹੇ, ਫੋਟੋਆਂ ਵੀ ਆਈਆਂ, ਵੀਡੀਓ ਵੀ ਇਸ ਤਰ੍ਹਾਂ ਦੇ ਆਏ ਆ ਜਿਹਦੇ ਵਿੱਚ 2-3 ਉੱਦਾਂ ਦੇ ਡਰੋਨ ਦੇਖਣ ਨੂੰ ਮਿਲ ਰਹੇ ਆ, ਜਿੱਦਾਂ ਦੇ ਅਸੀਂ ਪਿਛਲੇ 3-4 ਦਿਨਾਂ ਤੋਂ ਜੰਮੂ, ਅਖਨੂਰ, ਚੰਡੀਗੜ੍ਹ, ਪੰਜਾਬ ਤੇ ਬਾਕੀ ਏਰੀਆ ਦੇ ਵਿੱਚ ਦੇਖ ਰਹੇ ਸੀ।
ਜੀ ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਡਰੋਨ ਦੇਖੇ ਗਏ ਨੇ CM Sukhu ਦੇ ਘਰ ਦੇ ਨੇੜੇ, ਇਹ ਡਰੋਨ ਨਜ਼ਰ ਆਏ ਨੇ, ਜੱਦੀ ਘਰ ਹੈ ਉਹਨਾਂ ਦਾ, ਤਾਂ ਉੱਥੇ ਸ਼ੱਕੀ ਡਰੋਨ ਹੈ, ਤਾਂ ਪੁਲਿਸ ਸ਼ੱਕੀ ਮੰਨ ਕੇ ਚੱਲ ਰਹੀ ਹੈ ਪੁਲਿਸ। ਹਾਲਾਂਕਿ ਪੁਲਿਸ ਦੀਆਂ ਟੀਮਾਂ ਉੱਥੇ ਪਹੁੰਚ ਚੁੱਕੀਆਂ ਨੇ। ਜਿਵੇਂ ਹੀ ਜਿਹੜੇ ਪੰਚਾਇਤ ਮੈਂਬਰ ਸੀਗੇ, ਜਿਹੜੇ ਲੋਕ ਸੀਗੇ, ਉਹਨਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਟੀਮਾਂ ਨੇ ਵੀ ਇਸ ਨੂੰ ਹਲਕੇ ਦੇ ਵਿੱਚ ਨਹੀਂ ਲਿਆ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਡਰੋਨ ਦਿਖਾਈ ਦਿੱਤੇ ਸੀਗੇ। ਹਾਲਾਂਕਿ ਜੰਗਬੰਦੀ ਹੋ ਗਈ ਸੀਗੀ, ਸੀਜ਼ਫਾਇਰ ਹੋ ਗਿਆ ਸੀਗਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ, ਪਰ ਉਸ ਦੇ ਬਾਵਜੂਦ ਇਸ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਰਿਹਾ, ਕਿਉਂਕਿ CM ਦਾ ਘਰ ਵੀ ਹੈ, CM Sukhu ਦਾ ਇੱਥੇ ਘਰ ਹੈ, ਜੱਦੀ ਘਰ ਹੈ, ਤਾਂ ਉਸ ਦੇ ਨੇੜੇ ਇਹ ਡਰੋਨ ਦੇਖੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਟੀਮਾਂ ਵੀ ਹਰਕਤ ਦੇ ਵਿੱਚ ਆ ਗਈਆਂ ਨੇ, ਮੌਕੇ ਦੇ ਉੱਤੇ ਪਹੁੰਚ ਚੁੱਕੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਜਾਂਚ ਤੋਂ ਬਾਅਦ ਹੀ ਇਹ ਗੱਲ ਕਲੀਅਰ ਹੋਵੇਗੀ ਕਿ ਵਾਕਈ ਇਹ ਡਰੋਨ ਸੀ ਜਾਂ ਕੋਈ ਹੋਰ ਚੀਜ਼ ਸੀਗੀ।
ਕਿਉਂਕਿ ਜਿਵੇਂ ਸਾਡੇ ਪੱਤਰਕਾਰ ਸੰਜੀਵ ਉਹਨਾਂ ਨੇ ਦੱਸਿਆ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਵੀ ਚੱਲ ਰਿਹਾ ਹੈ, ਤਾਂ ਕਿਸੇ ਦੇ ਵੱਲੋਂ ਗੁਬਾਰੇ ਵੀ ਛੱਡੇ ਜਾ ਸਕਦੇ ਨੇ ਜਾਂ ਆਤਿਸ਼ਬਾਜ਼ੀ ਵੀ ਕੀਤੀ ਗਈ ਹੋਵੇਗੀ। ਹਾਲਾਂਕਿ ਇਸ ਦੇ ਉੱਤੇ ਬੈਨ ਹੈ, ਪਰ ਉਸ ਦੇ ਬਾਵਜੂਦ ਪੁਲਿਸ ਦੇ ਵੱਲੋਂ ਇਸ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਰਿਹਾ, ਕਿਉਂਕਿ ਜਿਵੇਂ ਹੀ ਸੀਜ਼ ਫਾਇਰ ਹੋਇਆ ਸੀਗਾ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਡਰੋਨ ਭੇਜੇ ਗਏ ਸੀਗੇ, ਤਾਂ ਪੰਜਾਬ ਦੇ ਵਿੱਚ ਵੀ ਉਹ ਡਰੋਨ ਦੇਖੇ ਗਏ ਸੀਗੇ। ਤਾਂ 3 ਦਿਨਾਂ ਪਹਿਲਾਂ ਹੀ ਜਲੰਧਰ ਦੇ ਵਿੱਚ ਆਦਮਪੁਰ ਦੇ ਨੇੜੇ ਇਹ ਡਰੋਨ ਨਜ਼ਰ ਆਏ ਸੀਗੇ, ਤਾਂ ਹੁਣ ਹਿਮਾਚਲ ਦੇ ਵਿੱਚ ਇਹ ਡਰੋਨ ਦੇਖੇ ਗਏ ਨੇ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। CM Sukhu ਦਾ ਘਰ ਹੈ, ਉਸ ਦੇ ਬਿਲਕੁਲ ਨੇੜੇ ਇਹ ਡਰੋਨ ਉੱਡਦੇ ਦਿਖਾਈ ਦਿੱਤੇ ਨੇ। ਜੱਦੀ ਉਹਨਾਂ ਦਾ ਘਰ ਹੈ। ਫਿਲਹਾਲ ਜਿਹੜੀਆਂ ਲੋਕ ਸੀਗੇ, ਉਹਨਾਂ ਨੇ ਲਾਈਟਾਂ ਬੰਦ ਕਰ ਦਿੱਤੀਆਂ। ਤਾਂ ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ 7 ਵਜੇ ਤੋਂ ਲੈ ਕੇ ਜਿਹੜਾ 9 ਵਜੇ ਦੇ ਤੱਕ ਜਿਹੜਾ ਬਲੈਕ ਆਊਟ ਰੱਖਿਆ ਗਿਆ ਹੈ ਸੀਗਾ। ਇੱਥੇ ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰਾ ਦਿੱਤੀਆਂ ਸੀਗੀਆਂ, ਕਰ ਦਿੱਤੀਆਂ ਸੀਗੀਆਂ। ਤਾਂ ਜਿਹੜੀਆਂ ਪੁਲਿਸ ਟੀਮਾਂ ਨੇ ਉਹ ਮੌਕੇ ਦੇ ਉੱਤੇ ਪਹੁੰਚ ਚੁੱਕੀਆਂ ਨੇ, ਤਾਂ ਇਸ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ